ਜੀ ਤੁਹਾਡਾ?
ਪ੍ਰੇਮ ਲਾਲ।
ਕੀ ਅੰਕਲ ਜੀ, ਅੱਗ ਕਿੱਦਾਂ ਲੱਗੀ ਹੈ?
ਇਹ ਇਹਨਾਂ ਦੇ ਕੋਈ ਪੂਜਾ ਪਾਜਾ ਕਰਦੇ ਆ ਅਸੀਂ, ਉਹ ਇੱਥੇ ਮੈਨੂੰ ਮੁੰਡਾ ਕਹਿੰਦਾ ਅਸੀਂ ਮੰਦਰ ਚੱਲੇ ਆ, ਇੱਥੇ ਪਤਾ ਨਹੀਂ ਕੀ ਕਰਕੇ ਗਏ ਆ, ਧੂਣਾ ਧਾਣਾ ਲਾ ਕੇ ਉਹਦਾ। ਉਹ ਪਹਿਲਾਂ ਇੱਕ ਕੁੜੀ ਸੀ ਇੱਥੇ ਛੋਟੀ, ਬਾਅਦ 'ਚ ਉਹ ਵੀ ਦੱਸ ਕੇ ਨਗੇ ਨੱਠ ਗਈ ਸੀ।
ਅੱਛਾ ਜੀ।
ਹਾਂ, ਅਸੀਂ ਰੋਟੀ ਖਾਂਦੇ ਰੋਟੀ ਖਾਂਦੇ ਦੇਖਿਆ ਤਾਂ ਇੱਕਦਮ।
ਅੱਛਾ ਜੀ, ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ।
ਪੁਲਿਸ ਨੂੰ ਦੱਸਿਆ ਤੁਸੀਂ?
ਮੈਂ ਪੁਲਿਸ ਵਾਲਿਆਂ ਨੂੰ ਵੈਸੇ ਸਰਪੰਚ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਮੈਂ ਤਿੰਨ ਕੁ ਵਜੇ ਆਉਣਾ ਤੇ ਆ ਕੇ ਗੱਲ ਕਰ।
ਅੱਛਾ ਜੀ। ਤੇ ਹੁਣ ਉਹ ਆਪ ਕਿੱਥੇ ਹੈ ਜਿਨ੍ਹਾਂ ਨੇ ਅੱਗ ਲਾਈ ਸੀ?
ਉਹ ਇੱਥੇ ਕਿਸੇ ਦੇ ਘਰ ਬੈਠੇ ਹੋਣੇ ਆ। ਉਹ ਆਪ ਤਾਂ ਉਹ ਪਿੰਡ ਆਪ ਤਾਂ ਪਿੰਡ ਗਿਆ ਆ।
ਕੀ ਮੰਗ ਕੀ ਕਰਦੇ? ਮੰਗ ਕੀ ਕਰਦੇ ਤੁਸੀਂ?
ਅਸੀਂ
ਹਾਂਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਨਾ ਮੰਗ ਮੁੰਗ ਹੁਣ ਕੀ ਇਹ ਕਰਨੀ, ਤੁਸੀਂ ਤੁਹਾਨੂੰ ਪਤਾ ਜਿੱਦਾਂ ਕਰਨੀ ਕਰੋ।
ਅ, ਕੀ ਨਾਮ ਮੈਡਮ ਤੁਹਾਡਾ?
ਮੇਰਾ ਨਾਮ ਰਾਖੀ ਆ।
ਅ, ਕਿੱਦਾਂ ਅੱਗ ਕਿੱਦਾਂ ਲੱਗੀ?
ਅਸੀਂ ਸਾਰੇ ਅੰਦਰ ਬੈਠੇ ਸੀ, ਇਹਨਾਂ ਦੀ ਕੋਈ ਛਠ ਪੂਜਾ ਸੀ। ਇਹ ਸਾਨੂੰ ਕਹਿੰਦੇ ਕਿ ਅਸੀਂ ਮੰਦਿਰ ਚੱਲੇ ਆ, ਠੀਕ ਆ। ਇਹ ਆਪ ਚਲੇ ਗਏ ਤੇ ਬਾਅਦ ਵਿੱਚ ਸਾਨੂੰ ਨਹੀਂ ਪਤਾ ਇਹ ਬਾਂਸਾਂ ਦੇ ਵਿੱਚ ਪਾਥੀਆਂ ਬਾਲ ਕੇ ਅੱਗ ਲਾ ਕੇ ਗਏ ਆ। ਜਦੋਂ ਮੈਂ ਬਾਹਰ ਅਚਾਨਕ ਹੀ ਨਿਕਲੀ, ਅੱਗ ਵੱਜੀ ਅ, ਇਹਨੇ ਲੱਗੀ ਹੋਈ ਸੀਗੀ ਤੇ ਮੈਂ ਬਾਅਦ ਵਿੱਚ ਮੈਂ ਡੈਡੀ ਜੀ ਨੂੰ ਦੱਸਿਆ ਤੇ ਸਾਰੇ ਜਣੇ ਬੁਝਾਉਂਦੇ ਪਏ ਸੀਗੇ, ਨਾਲ ਮੈਂ ਵੀ ਲੱਗੀ ਤੇ ਮੇਰੇ ਬਾਂਹ ਵਿੱਚ ਆਹ ਅੱਗ ਲੱਗ ਗਈ।
ਤੇ ਅੱਗ ਕਾਬੂ ਪਾ ਲਿਆ ਹੁਣ, ਬੁਝ ਗਈ ਸਾਰਾ ਕੁਝ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ।
ਓਕੇ, ਤੇ ਅ, ਜਿਨ੍ਹਾਂ ਨੇ ਅੱਗ ਲਗਾਈ ਉਹ ਕਿਰਾਏ ਤੇ ਰਹਿੰਦੇ ਸੀ ਤੁਹਾਡੇ ਕੋਲ?
ਹਾਂਜੀ, ਕਿਰਾਏ ਤੇ ਰਹਿੰਦੇ ਸੀ। ਉਹਨਾਂ ਨੂੰ ਅਸੀਂ ਕਿੰਨੀ ਵਾਰੀ ਕਿਹਾ ਮਕਾਨ ਖਾਲੀ ਕਰ ਦਿਓ, ਉਹ ਕਹਿੰਦੇ ਜਿੰਨਾ ਟਾਈਮ ਸਾਡਾ ਮਕਾਨ ਖਾਲੀ ਨਹੀਂ ਬਣਦਾ ਨਹੀਂ, ਅਸੀਂ ਨਹੀਂ ਖਾਲੀ ਕਰਨਾ। ਉੱਤੋਂ ਜੇ ਉਹਨਾਂ ਨੂੰ ਕੁਛ ਕਹੋ ਤਾਂ ਬੋਲਦੀਆਂ ਸੀ।
ਤੇ ਹੁਣ ਤੁਸੀਂ ਹੁਣ ਉਹ ਕਿੱਥੇ ਭੱਜ ਗਏ ਅੱਗ ਲਗਾ ਕੇ?
ਉਹ ਹੁਣ ਆਪ ਭੱਜ ਗਏ ਹੋਏ ਸਾਰੇ ਜਾਣੇ। ਉੱਤੋਂ ਕਹਿੰਦੇ ਅਸੀਂ ਤਾਂ ਅੱਗ ਲਗਾ ਕੇ ਨਹੀਂ ਗਏ ਸੀਗੇ, ਕੋਈ ਚੰਗਿਆੜੀ ਲੱਗ ਗਈ ਸੀ।
ਤਾਂ
ਸਾਰੀਆਂ ਥੱਲੇ ਪਾਥੀਆਂ ਪਈਆਂ ਹੋਈਆਂ, ਦੇਖ ਸਕਦੇ ਹੋ ਤੁਸੀਂ।
ਓਕੇ। ਹਾਂਜੀ ਸਰ, ਤੁਸੀਂ ਮੌਕੇ ਤੇ ਆਏ, ਅੱਗ ਲੱਗੀ ਸਰ, ਕੀ ਦੇਖਿਆ ਜੀ?
ਇੱਥੇ ਮੈਂ ਅੱਜ ਬਤੌਰ ਡਿਊਟੀ ਅਫਸਰ ਸੀਗਾ ਤਾਂ ਮੈਨੂੰ ਸੂਚਨਾ ਮਿਲੀ ਕਿ ਜਗਤਪੁਰਾ ਮੁਹੱਲੇ ਜਿਹੜੀ ਆ, ਇੱਥੇ ਸਕੂਲ ਦੇ ਪਿੱਛੇ ਜਿਹੜੀ ਆ ਘਰ ਦੇ ਵਿੱਚ ਅੱਗ ਲੱਗੀ ਆ। ਜੋ ਮੌਕੇ ਤੇ ਮੈਂ ਪੁੱਜਾ ਨਾਲ ਸਹਾਇਕ ਡਿਊਟੀ ਅਫਸਰ ਦੇ, ਜੇ ਪਾਇਆ ਗਿਆ ਕਿ ਇਹਦੇ ਵਿੱਚ ਕਿਰਾਏ ਤੇ ਜਾਣੀ ਕਿ ਸੋਨਾ ਕੋਮਲ ਤੇ ਵਿਕਰਮ ਤੇ ਇਹ ਕਿਰਾਏ ਤੇ ਮਕਾਨ ਲੈ ਕੇ ਰਹਿੰਦੇ ਸੀ। ਜਿਹੜਾ ਮਾਲਕ ਹੈਗਾ ਉਹ ਹੈਗਾ ਪ੍ਰੇਮ ਲਾਲ ਆ। ਇਹਨਾਂ ਨੇ ਕੀਤਾ ਕਿ ਛਠ ਪੂਜਾ ਸੀਗੀ, ਇਹ ਜਦੋਂ ਬਿਹਾਰੀ ਆਪਣੇ ਮਜ਼ਦੂਰ ਸੀਗੇ ਜਿਹੜੇ ਕਿਰਾਏ ਤੇ ਰਹਿੰਦੇ ਸੀ, ਇਹ ਅੱਜ ਗਏ ਆ ਛਠ ਪੂਜਾ ਕਰਦੇ, ਵੀ ਪਾਇਆ ਗਿਆ ਵੀ ਇਹ ਬੱਲੀਆਂ ਇਹਨਾਂ ਦੇ ਵਿੱਚ ਲੱਕੜ ਦੀਆਂ ਬੱਲੀਆਂ ਵੀ ਉਹ ਵੀ ਜਾਣੀ ਕਿ ਘਰ ਦੇ ਵਿੱਚ ਹੈਗੀਆਂ ਸੀ।
ਇਹ ਸ਼ਟਰਿੰਗ ਦਾ ਕੰਮ ਕਰਦੇ ਸੀ ਸਰ?
ਹਾਂ, ਸ਼ਟਰਿੰਗ ਦਾ ਕੰਮ ਕਰਦੇ ਤੇ ਬੱਲੀਆਂ ਕਾਫੀ ਜਿਹੜਾ ਸਮਾਨ ਅੰਦਰ ਪਿਆ ਸੀ। ਵੀ ਆਸ-ਪਾਸ ਜਾਣੀ ਕਿ ਘਰ ਦੇ ਮੈਂਬਰ ਹੀ ਇਹ ਗੱਲ ਕਹਿੰਦੇ ਸੀਗੇ ਵੀ ਇਹ ਜਿਹੜੇ ਜਾਣ ਲੱਗੇ ਜਿਹੜੇ ਉਹਦੇ ਵਿੱਚ ਬੱਲੀਆਂ ਦੇ ਵਿੱਚ ਉਹ ਅੱਗ ਵਰਗੀ ਚੀਜ਼ ਜਿਹੜੀ ਉਹ ਰੱਖ ਹੈ, ਜਿਹਦੇ ਕਰਕੇ ਜਿਹੜੀ ਆ ਗਰਮੀ ਜ਼ਿਆਦਾ ਹੋਣ ਕਰਕੇ ਇਹ ਜਿਹੜੀ ਅੱਗ ਲੱਗ ਗਈ ਤੇ ਕਾਫੀ ਜਾਣੀ ਕਿ ਬੱਲੀਆਂ ਜਿਹੜਾ ਨੁਕਸਾਨ ਹੋਇਆ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਘੱਟੋ ਘੱਟ ਜਿਹੜਾ ਪਾਇਆ ਗਿਆ ਹਲੇ ਦੇਖਿਆ ਤਾਂ ਘੱਟੋ ਘੱਟ ਵੀ ਪੰਜਾਹ ਸੱਠ ਬੱਲੀਆਂ ਜਿਹੜੀਆਂ ਉਹ ਨੁਕਸਾਨੀਆਂ ਗਈਆਂ।
ਠੀਕ ਹੈ।
ਫਿਰ ਵੀ ਆਪਣੇ ਤੌਰ ਤੇ ਜਿਹੜੀ ਆ ਇਹ ਬੈਠ ਕੇ ਗੱਲ ਕਰ ਰਹੇ ਆ, ਤੇ ਜੇ ਇਹਨਾਂ ਦੀ ਸਿਰੇ ਨਾ ਗੱਲ ਲੱਗੀ ਤਾਂ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਸਰ, ਅੱਗ 'ਤੇ ਕਾਬੂ ਪਾ ਲਿਆ ਗਿਆ ਸੀ?
ਹਾਂ, ਅੱਗ ਤੇ ਕਾਬੂ ਪਾ ਲਿਆ ਗਿਆ। ਹੁਣ ਅੱਗ ਅੱਗ ਜਿਹੜੀ ਆ ਬਿਲਕੁਲ ਬੰਦ ਆ, ਕੋਈ ਨਹੀਂ ਹੋਇਆ।
ਜਾਨੀ ਨੁਕਸਾਨ ਤਾਂ ਨਹੀਂ ਸਰ ਕੋਈ ਹੋਇਆ?
ਨਹੀਂ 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 ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਸਭ ਠੀਕ ਹੈ।
ਠੀਕ ਹੈ।